ਖਰੜ ਦੇ ਸੈਕਟਰ ਇੱਕ ਸੌ ਪੱਚੀ ਸਨੀ ਇਨਕਲੇਵ ਚੌਂਕੀ ਦੇ ਬਾਹਰ ਮੌਜੂਦ ਆ, ਜਿੱਥੇ ਇੱਕ ਯੁਵਕ ਜੋ ਅਫਰੀਕਾ ਦਾ ਅ, ਮੂਲ ਨਿਵਾਸੀ ਦੱਸਿਆ ਜਾ ਰਿਹਾ, ਉਸ ਵੱਲੋਂ ਹਵਾਲਾਤ ਦੇ ਅੰਦਰ ਆਤਮ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ। ਤਸਵੀਰਾਂ ਮੇਰੇ ਸਾਥੀ ਨੂੰ ਕਹੂੰਗਾ ਦਿਖਾਈਆਂ ਜਾਣ ਅ, ਸੈਕਟਰ ਇੱਕ ਸੌ ਪੱਚੀ ਚੌਂਕੀ ਸਨੀ ਇਨਕਲੇਵ ਦੀਆਂ, ਜਿੱਥੇ ਅਫਰੀਕਾ ਦਾ ਰਹਿਣ ਵਾਲਾ ਇੱਕ ਨੌਜਵਾਨ ਸੀਗਾ ਜਿਸ ਨੇ ਆਤਮ ਹੱਤਿਆ ਕਰ ਲਈ ਹੈ ਹਵਾਲਾਤ ਦੇ ਅੰਦਰ। ਪੂਰਾ ਮਾਮਲਾ ਦੱਸ ਦਿੰਦੇ ਆ। ਉਸ ਵਿਅਕਤੀ ਦੇ ਜਿਹੜੀ ਹੈਗੀ ਇੱਕ ਗਰਲਫ੍ਰੈਂਡ ਸੀ, ਉਸ ਦੇ ਨਾਲ ਇੱਕ ਦੋਸਤ ਸੀ, ਜਿਸ ਦਾ ਕੁਝ ਦਿਨ ਪਹਿਲਾਂ ਮਰਡਰ ਹੋ ਜਾਂਦਾ। ਮਰਡਰ ਹੋਣ ਤੋਂ ਬਾਅਦ ਪੁਲਿਸ ਇਨਕੁਆਇਰੀ ਕਰਦੀ ਹੈ। ਇਨਕੁਆਇਰੀ ਕਰਨ ਤੋਂ ਬਾਅਦ ਪੁਲਿਸ ਨੂੰ ਇਹ ਸ਼ੱਕ ਪੈਂਦਾ ਕਿ ਸ਼ਾਇਦ ਇਸ ਦਾ ਮਰਡਰ ਹੋਇਆ, ਤੇ ਜਿਸ ਤੋਂ ਬਾਅਦ ਉਸ ਜਿਹੜਾ ਨੌਜਵਾਨ ਆ, ਜੋ ਉਸ ਦਾ ਦੋਸਤ, ਉਹਦਾ ਸਾਥੀ ਦੱਸਿਆ ਜਾਂਦਾ ਹੈਗਾ, ਉਸ ਦਾ ਦੋਸਤ ਦੱਸਿਆ ਜਾਂਦਾ ਹੈਗਾ, ਉਸ ਨੂੰ ਪੁਲਿਸ ਤਫਤੀਸ਼ ਦੇ ਲਈ ਲੈ ਕੇ ਆਉਂਦੀ ਹੈ ਤਾਂ ਹਵਾਲਾਤ ਦੇ ਵਿੱਚ ਬੰਦ ਕਰਦੀ ਹੈ। ਤਾਂ ਜਦੋਂ ਕੁਝ ਸਮੇਂ ਬਾਅਦ ਦੇਖਿਆ ਜਾਂਦਾ ਤਾਂ ਉਸ ਵਿਅਕਤੀ ਵੱਲੋਂ ਜਿਹੜਾ ਹੈਗਾ ਰੱਸੀ ਦੇ ਨਾਲ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ ਜਾਂਦੀ ਹੈ, ਜਿਸ ਤੋਂ ਬਾਅਦ ਪੂਰਾ ਮਾਮਲਾ ਜਿਹੜਾ ਸਾਹਮਣੇ ਆਉਂਦਾ ਹੈਗਾ, ਜਿਸ ਤੋਂ ਬਾਅਦ ਐਸਪੀ ਮਨਪ੍ਰੀਤ ਸਿੰਘ ਨੇ ਇਸ ਬਾਰੇ ਜਾਣਕਾਰੀ ਦਿੰਦੇ ਦੱਸਿਆ ਕਿ ਪੂਰੀ ਤਫਤੀਸ਼ ਹੈ ਜਿਹੜੀ ਕੀਤੀ ਜਾ ਰਹੀ ਹੈ। ਮੈਜਿਸਟ੍ਰੇਟ ਦੇ ਸਾਹਮਣੇ ਜਿਹੜੇ ਹੈਗੇ ਨੇ, ਮੈਜਿਸਟ੍ਰੇਟ ਇੱਥੇ ਪਹੁੰਚਦੇ ਨੇ ਤੇ ਉਹਨਾਂ ਦੇ ਸਾਹਮਣੇ ਜਿਹੜਾ ਹੈਗਾ ਉਸ ਵਿਅਕਤੀ ਦੀ ਜਿਹੜੀ ਡੈੱਡ ਬੋਡੀ ਆ, ਉਸ ਨੂੰ ਸਿਵਲ ਹਸਪਤਾਲ ਦੇ ਵਿੱਚ ਲਿਜਾਂਦਾ ਲਿਜਾ ਲਿਜਾਇਆ ਜਾਂਦਾ, ਤੇ ਜਿਸ ਤੋਂ ਬਾਅਦ ਇਹ ਜਿਹੜੀ ਪੂਰੀ ਇਸ ਦੇ ਵਿੱਚ ਡਿਟੇਲ ਦੇ ਵਿੱਚ ਜਾਣਕਾਰੀ ਹਾਸਲ ਕੀਤੀ ਜਾਂਦੀ ਹੈ। ਪਰ ਸਵਾਲ ਇਹ ਹੈਗਾ ਕਿ ਜਦੋਂ ਉਸ ਵਿਅਕਤੀ ਨੂੰ ਅਰੈਸਟ ਕਰਕੇ ਲਿਆਇਆ ਗਿਆ, ਉਸ ਨੂੰ ਹਵਾਲਾਤ ਦੇ ਵਿੱਚ ਬੰਦ ਕੀਤਾ ਗਿਆ, ਤਾਂ ਕੀ ਉਸ ਦੀ ਪੂਰੀ ਤਰ੍ਹਾਂ ਚੈਕਿੰਗ ਨਹੀਂ ਕੀਤੀ ਗਈ? ਜੇ ਚੈਕਿੰਗ ਕੀਤੀ ਗਈ ਤਾਂ ਉਹ ਰੱਸੀ ਕਿੱਥੋਂ ਆਈ, ਇਹ ਵੀ ਇੱਕ ਸਵਾਲ ਹੈ। ਤੇ ਜਦੋਂ ਉਹ ਲੈ ਕੇ ਆਈ ਸੀ, ਜਦੋਂ ਉਸ ਦੀ ਅਰੈਸਟ ਪਾਈ ਸੀਗੀ, ਤਾਂ ਉਸ ਨੂੰ ਪੂਰੀ ਤਰ੍ਹਾਂ ਤਲਾਸ਼ੀ ਲੈ ਕੇ ਜਿਹੜਾ ਹੈਗਾ ਹਵਾਲਾਤ ਦੇ ਵਿੱਚ ਬੰਦ ਕੀਤਾ ਜਾਂਦਾ, ਉਸ ਸਮੇਂ ਤਲਾਸ਼ੀ ਨਹੀਂ ਲਈ ਗਈ ਹੈਗੀ। ਤਾਂ ਇਸ ਸਮੇਂ ਜਿਹੜੀ ਸਨੀ ਇਨਕਲੇਵ ਦੀ ਉਹੀ ਚੌਂਕੀ ਹੈ ਜਿਹੜੀ ਵਿਵਾਦਾਂ ਦੇ ਵਿੱਚ ਹੈ, ਕਿਉਂਕਿ ਜਿਹੜਾ ਅਫਰੀਕੀ ਮੂਲ ਦਾ ਜਿਹੜਾ ਇੱਕ ਵਿਅਕਤੀ ਹੈਗਾ ਜਿਸ ਵੱਲੋਂ ਜਿਹੜਾ ਸੁਸਾਈਡ ਕਰ ਲਿਆ ਗਿਆ। ਪੂਰੀ ਜਾਣਕਾਰੀ ਜਿਹੜੀ ਐਸਪੀ ਮਨਪ੍ਰੀਤ ਸਿੰਘ ਨੇ ਦਿੱਤੀ ਹੈ ਕਿ ਇਸ ਦੇ ਵਿੱਚ ਇਨਕੁਆਇਰੀ ਜਿਹੜੀ ਕੀਤੀ ਜਾ ਰਹੀ ਹੈ, ਔਰ ਮੌਕੇ ਦੇ ਜਿਹੜੇ ਉਸ ਆਈਓ ਸੀਗੇ ਔਰ ਮੌਕੇ ਤੇ ਜਿਹੜੇ ਉਸ ਸਮੇਂ ਜਿਹੜੇ ਮੁਲਾਜ਼ਮ ਜਿਹੜੇ ਪੁਲਿਸ ਚੌਂਕੀ ਦੇ ਵਿੱਚ ਮੌਜੂਦ ਸਨ ਤੇ ਜਾਂ ਜਿਹੜੇ ਸੰਤਰੀ ਸਨ, ਉਹ ਉਸ ਸਮੇਂ ਕਿੱਥੇ ਸਨ। ਤਾਂ ਇਹ ਵੀ ਵੱਡਾ ਸਵਾਲ ਹੈ ਕਿ ਜੇ ਉਕਤ ਵਿਅਕਤੀ ਵੱਲੋਂ ਆਤਮ ਹੱਤਿਆ ਕੀਤੀ ਗਈ ਹੈ ਤਾਂ ਉਹ ਜਿਹੜੇ ਮੁਲਾਜ਼ਮ ਨੇ ਉਹ ਮੌਕੇ ਤੇ ਡਿਊਟੀ ਤੇ ਕਿੱਥੇ ਸਨ, ਤਾਂ ਇਹ ਵੀ ਜ਼ਰੂਰ ਇੱਕ ਸਵਾਲ ਹੈਗਾ। ਤੇ ਪੂਰਾ ਮਾਮਲੇ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਹੈਗਾ ਕਿ ਇੱਕ ਲੜਕੀ ਦੀ ਜਿਹੜੀ ਡੈੱਡ ਬੋਡੀ ਖਾਨਪੁਰ ਦੇ ਇੱਕ ਫਲੈਟ ਤੋਂ ਮਿਲਦੀ ਹੈ, ਜਿਸ ਤੋਂ ਬਾਅਦ ਪੁਲਿਸ ਤਫਤੀਸ਼ ਦੇ ਦੌਰਾਨ ਉਸ ਦਾ ਜੋ ਦੋਸਤ ਦੱਸਿਆ ਜਾ ਰਿਹਾ ਹੈਗਾ, ਜੋ ਉਸ ਦੇ ਨਾਲ ਰਿਲੇਸ਼ਨ ਦੇ ਵਿੱਚ ਸੀਗਾ, ਉਸ ਵਿਅਕਤੀ ਨੂੰ ਜਿਹੜੀ ਹੈਗੀ ਆ ਲੈ ਕੇ ਆਉਂਦੀ ਹੈ ਇੱਥੇ ਪੁਲਿਸ ਚੌਂਕੀ ਸਨੀ ਇਨਕਲੇਵ ਦੇ ਵਿੱਚ, ਉਹਦੀ ਅਰੈਸਟ ਪਾਈ ਜਾਂਦੀ ਹੈ। ਅਰੈਸਟ ਪਾਉਣ ਤੋਂ ਬਾਅਦ ਉਹ ਵਿਅਕਤੀ ਵੱਲੋਂ ਹਵਾਲਾਤ ਦੇ ਵਿੱਚ ਆਤਮ ਹੱਤਿਆ ਕਰ ਲਈ ਜਾਂਦੀ ਹੈ। ਆਤਮ ਹੱਤਿਆ ਇੱਕ ਰੱਸੀ ਦੇ ਨਾਲ ਜਿਹੜਾ ਹੈਗਾ ਉਹ ਆਪਣੇ ਆਪ ਨੂੰ ਫਾਹਾ ਲਾ ਲੈਂਦਾ, ਆਪਣੀ ਜੀਵਨ ਲੀਲਾ ਜਿਹੜੀ ਸਮਾਪਤ ਕਰ ਲੈਂਦਾ, ਸਮਾਪਤ ਕਰ ਲਈ ਜਾਂਦੀ ਹੈ, ਜਿਸ ਤੋਂ ਬਾਅਦ ਇਹ ਚੌਂਕੀ ਜਿਹੜੀ ਹੈ ਵਿਵਾਦਾਂ ਦੇ ਵਿੱਚ ਹੈ, ਕਿਉਂਕਿ ਉਸ ਮੌਕੇ ਦੇ ਆਈਓ, ਮੌਕੇ ਦੇ ਸੰਤਰੀ ਜਾਂ ਮੌਕੇ ਦੇ ਜਿਹੜੇ ਮੁਲਾਜ਼ਮ ਸੀਗੇ ਉਹ ਉਸ ਸਮੇਂ ਕਿੱਥੇ ਸਨ, ਤੇ ਜੇ ਉਹ ਉਸਨੇ ਆਤਮ ਹੱਤਿਆ ਕੀਤੀ ਹੈ ਤਾਂ ਉਹ ਰੱਸੀ ਕਿੱਥੋਂ ਲੈ ਕੇ ਆਏ ਸਨ। ਇਹ ਚੀਜ਼ਾਂ ਬਿਲਕੁਲ ਧਿਆਨ ਯੋਗ ਨੇ, ਤੇ ਕਿਸ ਤਰ੍ਹਾਂ ਜਿਹੜੀ ਹੈਗੀ ਆ ਉਸਨੇ ਇਹ ਪੂਰਾ ਮਾਮ ਜਿਹੜਾ ਹੈਗਾ ਸੁਸਾਈਡ ਕੀਤਾ ਹੈਗਾ, ਇਹ ਵੀ ਚੀਜ਼ ਦੇਖ ਕੇ ਸਾਹਮਣੇ ਕੁਝ ਸਮੇਂ ਦੇ ਵਿੱਚ ਸਾਹਮਣੇ ਨਿਕਲ ਕੇ ਆਊਗੀ ਕਿ ਕਿਸ ਤਰ੍ਹਾਂ ਉਸ ਵਿਅਕਤੀ ਨੇ ਹੈ, ਕਿਉਂਕਿ ਹਾਲੇ ਫਿਲਹਾਲ ਇਸ ਦੇ ਉੱਪਰ ਇਨਕੁਆਇਰੀ ਜ਼ਰੂਰ ਚੱਲ ਰਹੀ ਹੈਗੀ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਾਂਗੇ ਕੀ ਕੁਛ ਇਸ ਦੇ ਵਿੱਚ ਨਿਕਲ ਕੇ ਸਾਹਮਣੇ ਆਉਂਦਾ ਹੈ। ਕੈਮਰਾ ਪਰਸਨ ਅਸ਼ਵਨੀ ਦੇ ਨਾਲ ਕਰਨਵੀਰ ਸਿੰਘ ਰੰਧਾਵਾ, on air Mohali, Kharar.